NAAZ Punjabi T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਚਸ਼ਮੇ ਜਾਂ ਸੰਪਰਕ ਲੈਂਸਾਂ ਤੇ ਨਿਰਭਰ ਲੋਕ ਆਮ ਤੌਰ ਤੇ ਕੁਦਰਤੀ, ਬਿਨਾਂ ਕਿਸੇ ਜਟਿਲਤਾ ਵਾਲੀ ਅਤੇ ਡਰ ਮੁਕਤ ਦ੍ਰਿਸ਼ਟੀ ਦੀ ਖੁਆਇਸ਼ ਰੱਖਦੇ ਹਨ। ਇਸ ਖਾਹਿਸ਼ ਨੂੰ ਹਕੀਕਤ ਦੇ ਨੇੜੇ ਲਿਆਉਂਦੇ ਹੋਏ ਲੁਧਿਆਣਾ ਦੇ ਛੇ ਪ੍ਰਮੁੱਖ ਅੱਖ ਡਾਕਟਰਾਂ ਨੇ ਮਿਲ ਕੇ ਕਲੈਰਿਟੀ ਇੱਕ ਆਈ ਲੇਜ਼ਰਜ਼ ਦੀ ਸਥਾਪਨਾ ਕੀਤੀ ਹੈ। ਇਹ ਖੇਤਰ ਦਾ ਪਹਿਲਾ ਸੁਤੰਤਰ ਰਿਫਰੈਕਟਿਵ ਸਰਜਰੀ ਸੈਂਟਰ ਹੈ, ਜਿਸ ਵਿੱਚ ਫੈਮਟੋ ਕੰਟੂਰਾ ਲੇਸਿਕ ਅਤੇ ਸਿਲਕ ਲੈਂਟੀਕਿਊ ਦੋਵੇਂ ਆਧੁਨਿਕ ਤਕਨੀਕਾਂ ਇੱਕ ਹੀ ਛੱਤ ਹੇਠ ਉਪਲਬਧ ਹਨ। ਪਿਛਲੇ ਸੋਮਵਾਰ ਇਸ ਸੈਂਟਰ ਦਾ ਉਦਘਾਟਨ ਪੰਜਾਬ ਉਦਯੋਗ ਮੰਤਰੀ ਸ਼੍ਰੀ ਸੰਦੀਪ ਅਰੋੜਾ ਵੱਲੋਂ ਕੀਤਾ ਗਿਆ। ਇਸ ਮੌਕੇ ਉੱਚ ਪ੍ਰਮਾਣਿਕ ਨਾਗਰਿਕਾਂ, ਸੀਨੀਅਰ ਡਾਕਟਰਾਂ ਤੇ ਚਾਹਵਾਨਾਂ ਨੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੀ। ਮੰਤਰੀ ਨੇ ਲੁਧਿਆਣਾ ਵਿੱਚ ਵਿਸ਼ਵ ਮਿਆਰੀ ਰਿਫਰੈਕਟਿਵ ਤਕਨੀਕਾਂ ਦੇ ਆਗਮਨ ਨੂੰ ਸਰਾਹੁੰਦੇ ਹੋਏ ਸੈਂਟਰ ਦੇ ਡਾਕਟਰਾਂ ਦੀ ਕੋਸ਼ਿਸ਼ ਦੀ ਪ੍ਰਸ਼ੰਸਾ ਕੀਤੀ। ਆਧੁ ਆਧੁਨਿਕ ਤਕਨੀਕ ਇੱਕ ਹੀ ਛੱਤ ਹੇਠ, ਜਿਸ ਵਿੱਚ ਕਲੈਰਿਟੀ ਆਈ ਲੇਜ਼ਰਜ਼ ਦੁਨੀਆ ਦੀਆਂ ਦੋ ਸਭ ਤੋਂ ਅੱਗੇ ਤਕਨੀਕਾਂ ਮੁਹੱਈਆ ਕਰਵਾਉਂਦਾ ਹੈ। Johnson and Johnson the silk ਐਲਾਈਟਾ ਪਲੇਟਫਾਰਮ ਅਗਲੀ ਪੀੜ੍ਹੀ ਦੀ ਬਹੁਤ ਘੱਟ ਹਸਤਖੇਪੀ ਪ੍ਰਕਿਰਿਆ ਹੈ। ਤਿੰਨ ਮਿਲੀਮੀਟਰ ਮਾਈਕਰੋ ਕਟੋਰ ਰਵਾਇਤੀ ਲੇਸਿਕ ਦੇ ਅਠਾਈ ਮਿਲੀਮੀਟਰ ਦੇ ਮੁਕਾਬਲੇ ਘੱਟ ਸੁੱਖੜ ਪੈਣ ਦੇ ਲੱਛਣ, ਕੋਰਨੀਆ ਦੀ ਵਧੀਕ ਮਜ਼ਬੂਤੀ ਅਤੇ ਵਿਜ਼ਨ ਸਥਿਰਤਾ। ਫੈਮਟੋਲੇਸਿਕ ਨਾਲ ਕੰਟਿਊਰਾ ਵਿਜ਼ਨ ਤਕਨੀਕ ਅਧਿਆਤਮਿਕ ਅਧਿਆਤਮਿਕ ਸੁਧਰੀ ਅਤੇ ਕਸਟਮਾਈਜ਼ ਦ੍ਰਿਸ਼ਟੀ ਸੁਧਾਰ ਤਕਨੀਕ। ਉੱਚ ਮਾਈ ਮਾਇਓਪੀਆ, ਐਸਟੀਗਮੈਟਿਜ਼ਮ ਜਾਂ ਪੋਜ਼ੀਟਿਵ ਪਾਵਰ ਵਾਲਿਆਂ ਲਈ ਅਤੀ ਲਾਭਕਾਰੀ। ਤੇਜ਼ ਰਿਕਵਰੀ, ਰਾਤ ਦੇ ਵਿਜ਼ਨ ਵਿੱਚ ਸੁਧਾਰ, ਕੁਦਰਤੀ ਹਾਈ ਡੈਫੀਨੇਸ਼ਨ ਦ੍ਰਿਸ਼ਟੀ ਨਤੀਜੇ। ਛੇ ਪ੍ਰਮੁੱਖ ਅੱਖ ਵਿਸ਼ੇਸ਼ਗਿਆਨਾਂ ਦੀ ਸਾਂਝੀ ਪਹਿਲ ਵਿੱਚ ਇਸ ਸੈਂਟਰ ਦੀ ਸਥਾਪਨਾ ਹੇਠ ਲਿਖੇ ਅਨੁਭਵੀ ਅਤੇ ਮਾਨਯੋਗ ਡਾਕਟਰਾਂ ਵੱਲੋਂ ਕੀਤੀ ਗਈ ਹੈ। Doctor Anurag Bansal, doctor Dinesh, doctor Harpreet, doctor H P Singh, doctor Sahil Goyal ਅਤੇ ਡਾਕਟਰ ਸੁਵੀਨ ਗੁਪਤਾ, ਜਿਨ੍ਹਾਂ ਵਿੱਚੋਂ ਕਈ ਆਈ ਏ ਆਈ I M S ਨਵੀਂ ਦਿੱਲੀ ਦੇ ਐਲੂਮਨੀ ਹਨ। ਇਹ ਤਜਰਬੇਕਾਰ ਡਾਕਟਰ ਸਾਲਾਂ ਤੋਂ ਹਜ਼ਾਰਾਂ ਮਰੀਜ਼ਾਂ ਨੂੰ ਉੱਚ ਪੱਧਰੀ ਨੇਤਰ ਚਿਕਿਤਸਾ ਸੇਵਾਵਾਂ ਪ੍ਰਦਾਨ ਕਰ ਰਹੇ ਹਨ।